ਗੁਰਦੁਆਰਾ ਸ਼੍ਰੀ paonta sahib ਵਿਖੇ vaisakhi ਦਾ ਮਹਾਨ ਪਰਬ ਬਹੁਤ ਚੜ੍ਹਦੀ ਕਲਾ, ਸ਼ਰਧਾ ਅਤੇ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ ਹੈ। vaisakhi ਸੋਲਾਂ ਸੌ ਨੜਿਨਵੇਂ ਨੂੰ ਦਸ਼ਮੇਸ਼ ਪਿਤਾ ਨੇ ਅਲੌਕਿਕ ਰਮਜ਼ਾਂ ਅਤੇ ਰਹੱਸਮਈ ਢੰਗ ਦੇ ਨਾਲ ਮਨਾਇਆ। ਪਹਿਲੀ ਵਾਰ vaisakhi ਗੋਇੰਦਵਾਲ ਸਾਹਿਬ ਵਿਖੇ ਸ੍ਰੀ ਗੁਰੂ ਅਮਰਦਾਸ ਜੀ ਨੇ ਭਾਈ ਪਾਰੋ ਜੀ ਦੇ ਕਹਿਣ ਉੱਤੇ ਮਨਾਈ, ਜੋ ਕਿ ਇਹ ਵੀ ਅਲੌਕਿਕ ਨਜ਼ਾਰਾ ਸੀ। ਦਸ਼ਮੇਸ਼ ਪਿਤਾ ਜੀ ਨੇ ਸੋਲਾਂ ਸੌ ਨੜਿਨਵੇਂ ਦੀ vaisakhi ਵਾਲੇ ਦਿਨ ਖਾਲਸਾ ਪੰਥ ਦੀ ਸਿਰਜਣਾ ਕੀਤੀ, ਜਿਸ ਵਾਸਤੇ ਸਿੱਖ ਕੌਮ ਦਸ਼ਮੇਸ਼ ਪਿਤਾ ਦੇ ਰਿਣੀ ਨੇ ਅਤੇ ਰਿਣੀ ਰਹਿਣਗੇ। ਪ੍ਰਬੰਧਕ ਕਮੇਟੀ ਗੁਰਦੁਆਰਾ ਸ਼੍ਰੀ paonta sahib ਵਿਖੇ ਸੰਗਤਾਂ ਦੇ ਸਹਿਯੋਗ ਨਾਲ vaisakhi ਖਾਲਸਾ ਸਿਰਜਣਾ ਦਿਵਸ ਦੇ ਮੌਕੇ ਉੱਤੇ ਵਿਸ਼ੇਸ਼ ਉਪਰਾਲੇ ਕੀਤੇ ਜਾ ਰਹੇ ਨੇ। ਗੁਰਮਤਿ ਸਮਾਗਮ ਆਯੋਜਿਤ ਕੀਤੇ ਜਾ ਰਹੇ ਨੇ, ਜਿਸ ਵਿੱਚ ਉੱਚ ਕੋਟੀ ਦੇ ਵਿਦਵਾਨ ਕੀਰਤਨ ਜਥੇ ਢਾਡੀ ਪਹੁੰਚੇ ਹੋਏ ਨੇ। ਕੀਰਤਨ ਦਰਬਾਰ ਉਪਰੰਤ ਭਾਈ ਗੁਰਜੀਤ ਸਿੰਘ ਸ਼ਿਵਪੁਰੀ ਅਤੇ ਭਾਈ ਬਲਵਿੰਦਰ ਸਿੰਘ ਨੇ ਗੁਰਮਤਿ ਵਿਚਾਰਾਂ ਦੀ ਸਾਂਝ ਪਾਈ ਹੈ। ਇਲਾਕੇ ਦੀਆਂ ਸੰਗਤਾਂ ਤੋਂ ਇਲਾਵਾ ਦੇਹਰਾਦੂਨ, ਯਮੁਨਾ ਨਗਰ, ਸਹਾਰਨਪੁਰ, ਅੰਬਾਲਾ, ਜਲੰਧਰ ਤੋਂ ਖਾਸ ਤੌਰ ਉੱਤੇ ਭਾਰੀ ਗਿਣਤੀ ਦੇ ਵਿੱਚ ਸ਼ਰਧਾਲੂ ਪਹੁੰਚੇ ਹੋਏ ਨੇ। ਸੰਗਤਾਂ ਲਈ ਗੁਰੂ ਕੇ ਲੰਗਰਾਂ ਦਾ ਵੀ ਖਾਸ ਪ੍ਰਬੰਧ ਕੀਤਾ ਗਿਆ। ਗੁਰਦੁਆਰਾ ਸ਼੍ਰੀ paonta sahib ਦੇ ਆਫਿਸ ਮੈਨੇਜਰ ਸਰਦਾਰ ਗੁਰਮੀਤ ਸਿੰਘ ਜੀ ਨੇ ਸੰਗਤਾਂ ਨੂੰ ਅੱਜ ਦੇ ਚੱਲ ਰਹੇ ਗੁਰਮਤਿ ਸਮਾਗਮ ਬਾਰੇ ਜਾਣਕਾਰੀ ਦਿੰਦਿਆਂ ਸੰਬੋਧਨ ਕੀਤਾ ਹੈ।
vaisakhi ਗੁਰਪੁਰਬ ਦੀਆਂ ਬਹੁਤ ਬਹੁਤ ਵਧਾਈਆਂ। ਸਾਧ ਜੀ, ਤੁਸੀਂ ਕਦੇ ਸੁਣਿਆ ਹੈ ਕਿ ਕਿਸੇ ਕੌਮ ਦਾ ਇੱਕੋ ਦਿਨ ਜਨਮ ਹੋਇਆ ਹੋਵੇ? ਉਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਇੱਕੋ ਦਿਨ ਖਾਲਸਾ ਪ੍ਰਗਟ ਹੋਇਆ ਅਨੰਦਪੁਰ ਸਾਹਿਬ ਦੀ ਧਰਤੀ ਤੇ, ਕੇਸਗੜ੍ਹ ਸਾਹਿਬ ਵਿਖੇ। ਸਾਧ ਤੇ ਕੇਵਲ ਤੁਸੀਂ ਵੱਡੇ ਭਾਗਾਂ ਵਾਲੇ ਹੋ ਕਿ ਸਾਰੇ ਰਲ ਮਿਲ ਕੇ ਆਪਣਾ ਜਨਮ ਦਿਨ ਇੱਕੋ ਹੀ ਦਿਨ ਮਨਾਉਣ ਵਿੱਚ ਆਪਣੀਆਂ ਬੜੀਆਂ ਖੁਸ਼ੀਆਂ ਤੇ ਚੰਗੇ ਭਾਗ ਸਮਝਦੇ ਹੋ। ਇਸ ਕਰਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪ ਜੀ ਤੇ ਬੜੀ ਭਾਰੀ ਬਖਸ਼ਿਸ਼ ਕੀਤੀ ਹੈ ਔਰ ਇਸ paonta sahib ਦੇ ਪਵਿੱਤਰ ਸਥਾਨ ਤੇ vaisakhi ਦਾ ਪਵਿੱਤਰ ਤਿਉਹਾਰ ਮਨਾਉਣ ਦਾ ਸੁਭਾਗ ਬਖਸ਼ਿਆ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਾਰੀ ਰੂਪ ਰੇਖਾ ਤੇ paonta sahib ਹੀ ਤਿਆਰ ਕੀਤੀ ਸੀ ਨਾ ਖਾਲਸਾ ਪੰਥ ਦੇ ਸਿਰਜਣਾ ਦੀ। ਇਹ ਦਸਤਾਰ ਸਥਾਨ ਤੇ ਬੈਠ ਕੇ ਸੋਹਣੀ ਦਸਤਾਰ ਸਜਾਉਂਦੇ ਹਨ ਤੇ ਸੋਹਣੀਆਂ ਦਸਤਾਰਾਂ ਸਜਾਉਣ ਵਾਲਿਆਂ ਨੂੰ ਦੇਖ ਦੇਖ ਕੇ ਪ੍ਰਸੰਨ ਹੁੰਦੇ ਹਨ, ਦਸਤਾਰ ਸਜਾਉਣ ਦੇ ਮੁਕਾਬਲੇ ਕਰਾਉਂਦੇ। ਇਸ ਕਰਕੇ ਕਿ ਜਿਹੜੀ ਸੇਵਾ ਹੇਮਕੁੰਟ ਸਾਹਿਬ ਦੇ ਪਰਬਤ ਤੇ ਅਕਾਲ ਪੁਰਖ ਨੇ ਲਗਾਈ ਸੀ ਕਿ ਖਾਲਸਾ ਪੰਥ ਦੀ ਸਿਰਜਣਾ ਕਰਨਾ, ਉਹ ਸਾਰੀ ਸੇਵਾ ਦੀ ਰੂਪ ਰੇਖਾ ਇੱਥੇ ਤਿਆਰ ਕੀਤੀ ਹੈ। ਔਰ ਫਿਰ ਸੋਲਾਂ ਸੌ ਪਚਾਸੀ ਈਸਵੀ ਵਿੱਚ paonta sahib ਆਏ, ਸੋਲਾਂ ਸੌ ਉਨਾਨਵੇਂ ਵਿੱਚ ਵਾਪਸ ਅਨੰਦਪੁਰ ਸਾਹਿਬ ਚਲੇ ਗਏ ਤੇ ਦਸ ਸਾਲਾਂ ਬਾਅਦ ਸੋਲਾਂ ਸੌ ਨੜਿਨਵੇਂ ਦੀ vaisakhi ਤੇ ਖਾਲਸਾ ਪੰਥ ਦੀ ਸਾਧ ਸੰਗਤ ਜੀ ਸਿਰਜਣਾ ਕੀਤੀ। ਔਰ ਗੁਰੂ ਸਾਹਿਬ ਆਪਣੀ ਜੀਵਨ ਕਥਾ ਬਚਿੱਤਰ ਨਾਟਕ ਵਿੱਚ ਲਿਖਦੇ ਹਨ ਕਿ ਖਾਲਸਾ ਕਾਲ ਪੁਰਖ ਕੀ ਫੌਜ ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ, ਪਰਮਾਤਮਾ ਦੀ ਮੌਜ ਤੇ ਸਾਧ ਸੰਗਤ ਜੀ ਗੁਰੂ ਨਾਨਕ ਸਾਹਿਬ ਤੋਂ ਸ਼ੁਰੂ ਹੋ ਗਈ ਸੀ। ਜਦੋਂ ਉਹਨਾਂ ਨੇ ਹਿੰਦੁਸਤਾਨ ਦੀ ਹਾਲਤ ਦੇਖੀ ਨਾ, ਤੇ ਹਿੰਦੁਸਤਾਨ ਦੀ ਹਾਲਤ ਨੂੰ ਸਵਾਰਨ ਵਾਸਤੇ ਆਪ ਜੀ ਨੇ ਸ਼ਬਦ ਉਚਾਰਨ ਕੀਤਾ ਕਿ ਜੋ ਤੂੰ ਪ੍ਰੇਮ ਖੇਲਨ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ ਸਿਰ ਦੀਜੈ ਕਾਣ ਨ ਕੀਜੈ। ਇਹ ਇੱਕ ਆਦਰਸ਼ ਇਨਸਾਨ ਬਣਾਉਣ ਦੀ ਤਿਆਰੀ ਗੁਰੂ ਨਾਨਕ ਸਾਹਿਬ ਨੇ ਸ਼ੁਰੂ ਕਰ ਦਿੱਤੀ ਸੀ। ਤੇ ਫਿਰ ਗੁਰੂ ਅਮਰਦਾਸ ਜੀ ਮਹਾਰਾਜ ਨੇ ਉਹਨਾਂ ਨੇ ਜੋ ਹੈ ਆਪਣੀ ਗੁਰਬਾਣੀ ਵਿੱਚ ਦੱਸਿਆ ਹੈ ਕਿ ਐਸਾ ਸਤਿਗੁਰ ਜੇ ਮਿਲੇ ਤਿਸ ਨੂੰ ਸਿਰ ਸੌਂਪੀਐ ਵਿੱਚੋਂ ਆਪ ਜਾਏ। ਇਹ ਗੁਰੂ ਦੇ ਲਾਲੋ, ਜਦੋਂ ਤੁਹਾਨੂੰ ਐਸਾ ਗੁਰੂ ਮਿਲ ਜਾਏ ਉਸ ਨੂੰ ਆਪਣਾ ਸੀਸ ਤੁਸੀਂ ਭੇਟਾ ਕਰ ਦੇਣਾ। ਤੇ ਫਿਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਰੂਪ ਵਿੱਚ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ ਨੂੰ ਐਸਾ ਗੁਰੂ ਮਿਲ ਗਿਆ ਤੇ ਆਪਣੇ ਸੀਸ ਅਰਪਿਤ ਕਰ ਦਿੱਤੇ ਤੇ ਖਾਲਸਾ ਪੰਥ ਦੀ ਸਿਰਜਣਾ ਹੋ ਗਈ। ਤਾਂ ਹੀ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਕਿ ਇਨ ਗਰੀਬ ਸਿੰਘਨ ਕੋ ਦਿਓ ਪਾਤਸ਼ਾਹੀ, ਇਹ ਯਾਦ ਕਰੇ ਹਮਰੀ ਗੁਰਿਆਈ। ਮਹਾਰਾਜ ਨੇ ਪਾਤਸ਼ਾਹੀਆਂ ਬਖਸ਼ ਦਿੱਤੀਆਂ। ਗਰੀਬ ਦਾ ਅਰਥ ਇਹ ਨਹੀਂ ਹੈ, ਗਰੀਬ ਦਾ ਅਰਥ ਹੈ ਸਿੱਖਾਂ ਦਾ ਮਨ ਨੀਵਾਂ ਮੱਤ ਉੱਚੀ। ਐਸੇ ਸਿੱਖ ਪੈਦਾ ਕਰਾਂਗੇ ਜਿਨ੍ਹਾਂ ਦਾ ਮਨ ਨੀਵਾਂ ਹੋਏਗਾ ਤੇ ਮੱਤ ਉੱਚੀ ਹੋਏਗਾ, ਉਹਨਾਂ ਨੂੰ ਪਾਤਸ਼ਾਹੀਆਂ ਦੇਵਾਂਗੇ। ਤੇ ਮਹਾਰਾਜ ਨੇ ਸੱਚੇ ਪਾਤਸ਼ਾਹ ਨੇ ਬੜੀ ਭਾਰੀ ਕਿਰਪਾ ਕੀਤੀ ਹੈ, ਤੁਹਾਨੂੰ ਸਾਰਿਆਂ ਨੂੰ ਪਾਤਸ਼ਾਹੀ ਦਿੱਤੀਆਂ। ਅਸੀਂ ਕੋਟਾਂ ਕੋਟ ਉਹਨਾਂ ਦਾ ਧੰਨਵਾਦ ਹਰ ਵਕਤ ਕਰਦੇ ਰਹੀਏ। ਬੜੇ ਵੱਡੇ ਭਾਗਾਂ ਵਾਲਿਓ, ਅਨੰਦਪੁਰ ਸਾਹਿਬ ਸੰਗਤਾਂ vaisakhi ਦਾ ਪੁਰਬ ਮਨਾ ਰਹੀਆਂ ਔਰ ਜਿੱਥੇ ਪ੍ਰੋਗਰਾਮ ਗੁਰੂ ਸਾਹਿਬ ਨੇ ਸ਼ੁਰੂ ਕੀਤਾ, ਰੂਪਰੇਖਾ ਤਿਆਰ ਕੀਤੀ, ਉੱਥੇ ਤੁਸੀਂ ਬੈਠ ਕੇ ਮਨਾ ਰਹੇ ਹੋ। ਆਪ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ। ਸਾਧ ਸੰਗਤ ਜੀ, ਗੁਰੂ ਮਹਾਰਾਜ ਸਾਡੀ ਸਭ ਦੀ ਹਾਜ਼ਰੀ ਪ੍ਰਵਾਨ ਕਰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ paonta sahib ਵਿਖੇ vaisakhi ਦਾ ਗੁਰਪੁਰਬ ਬੜੀ ਸ਼ਰਧਾ ਤੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਅੱਜ ਤੋਂ ਤਿੰਨ ਸੌ ਪੱਚੀ ਸਾਲ ਪਹਿਲਾਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸੋਲਾਂ ਸੌ ਨੜਿਨਵੇਂ ਦੀ vaisakhi ਨੂੰ ਖਾਲਸੇ ਦੀ ਸਿਰਜਣਾ ਕੀਤੀ ਸੀ। ਮਹਾਰਾਜ ਨੇ ਕਿਹਾ ਸੀ, ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ। ਤੇ ਇਹ ਖਾਲਸਾ ਪ੍ਰਗਟ ਹੋਇਆ ਸੀ। ਕਈ ਵਾਰੀ ਜਨਮ ਦਿਨ ਕਹਿੰਦੇ ਨੇ ਖਾਲਸੇ ਦਾ ਜਨਮ ਦਿਨ, ਜਦ ਖਾਲਸੇ ਦਾ ਜਨਮ ਨਹੀਂ ਹੋਇਆ, ਖਾਲਸਾ ਪ੍ਰਗਟ ਹੋਇਆ ਹੈ।
ਸਾਜਨਾ ਕਹਿੰਦੇ।
ਇਹ vaisakhi ਸੋਲਾਂ ਸੌ ਨੜਿਨਵੇਂ ਨੂੰ ਸਤਿਗੁਰੂ ਨੇ ਦੇ- ਸਾਰੇ ਹਿੰਦੁਸਤਾਨ ਦੇ ਕੋਨੇ-ਕੋਨੇ ਵਿੱਚੋਂ ਸੰਗਤਾਂ ਨੂੰ ਸੱਦਾ ਪੱਤਰ ਭੇਜ ਕੇ ਸੱਦਿਆ ਗਿਆ ਸੀ। ਅਲੱਗ ਹਰੇਕ ਧਰਮ, ਅਲੱਗ-ਅਲੱਗ ਧਰਮ ਚੋਂ ਜਿਹੜੇ ਹਨ ਉਹ ਚਾਰ ਪੰਜ ਪਿਆਰੇ ਜਿਹੜੇ ਸਤਿਗੁਰ ਨੇ ਸੀਸ ਮੰਗ ਕੇ ਉਹਨਾਂ ਨੂੰ ਸਾਰੇ ਜਿਹੜੀ ਛੂਆ ਛੂਤ ਚੱਲ ਰਹੀ ਸੀ, ਜਿਹੜੇ ਊਚ ਨੀਚ ਦੇ ਜਿਹੜੇ ਸਾਰੇ ਭੇਦਭਾਵ ਖਤਮ ਕਰਕੇ ਇੱਕ ਅਕਾਲ ਪੁਰਖ ਦੀ ਫੌਜ ਜਿਹੜੀ ਆ ਉਹ ਬਣਾ ਕੇ ਖਾਲਸਾ ਦੀ ਸਿਰਜਣਾ ਕੀਤੀ ਸੀ। ਇਹ vaisakhi ਤਾਂ ਵੈਸੇ ਹਿੰਦੁਸਤਾਨ ਦੇ ਵਿੱਚ ਪਹਿਲਾਂ ਵੀ ਕਈ ਤਰੀਕਿਆਂ ਨਾਲ ਮਨਾਈ ਜਾਂਦੀ ਸੀ, ਕਿਉਂਕਿ ਨਵਾਂ ਅਨਾਜ ਜੋ ਹੈ, ਕਣਕ ਜਿਹੜੀ ਹੈ, ਉਹ vaisakhi ਇਹਨਾਂ ਦਿਨਾਂ 'ਚ ਪੱਕ ਕੇ ਤਿਆਰ ਹੁੰਦੀ ਹੈ ਤੇ ਜਿਹੜੇ ਕਿਸਾਨ ਲੋਕ ਰਹੇ ਉਹ ਇਸ ਨੂੰ ਬੜੇ ਧੂਮਧਾਮ ਨਾਲ ਮਨਾਉਂਦੇ ਸੀ, ਕਿਉਂ ਕਣਕ ਦਾ ਜਿਹੜਾ ਅਨਾਜ ਹੈ ਤੇ ਕਣਕ ਦੇ ਜਿਹੜੇ ਤੂੜੀ ਪੱਠੇ ਹੁੰਦੇ ਆ, ਇਹ ਸਾਲ ਭਰ ਅਨਾਜ ਰਹਿੰਦਾ ਹੈ। ਜਿਹੜਾ ਹੋਰ ਬਰਸਾਤੀ ਅਨਾਜ ਹੁੰਦਾ ਸੀ ਸਾਡੇ ਕੋਲ, ਉਹ ਦੋ ਤਿੰਨ ਚਾਰ ਮਹੀਨਿਆਂ 'ਚ ਖਤਮ ਹੋ ਜਾਂਦਾ ਸੀ। ਤੇ ਬ- ਇਹ ਜਿਹੜੀ ਕਣਕ ਹੈ, ਇਹਦਾ ਅਨਾਜ ਵੀ ਤੇ ਇਹਦੇ ਪੱਠੇ ਵੀ ਜਿਹੜੇ ਆ ਉਹ ਸਾਲ ਭਰ ਜਿਹੜੇ ਉਹ ਪਸ਼ੂਆਂ ਨੂੰ ਪਾਏ ਜਾਂਦੇ ਸੀ।
ਤੇ ਅਨਾਜ ਜਿਹੜਾ ਹੈ ਉਹ ਸਾਲ ਭਰ ਜਿਹੜਾ ਇਸਤੇਮਾਲ ਹੋਇਆ ਕੀਤਾ ਜਾਂਦਾ ਹੈ। ਇਸ ਕਰਕੇ ਇਹ ਜੋ ਫਸਲ ਹਾੜੀ ਦੀ ਫਸਲ ਸੀ, ਇਹ ਇਹ ਨੂੰ ਬਹੁਤ ਮਹੱਤਵ ਦੇ ਕੇ ਇਹ vaisakhi ਪੁਰਾਣੇ ਜ਼ਮਾਨੇ ਤੋਂ ਮਨਾਈ ਜਾਂਦੀ ਸੀ। ਤੇ ਇਸ ਦੇ ਨਾਲ ਹੌਲੀ ਹੌਲੀ ਇਸ ਤਰ੍ਹਾਂ ਇੱਕ ਖਾਲਸਾ ਸਿਰਜਣਾ ਦਿਵਸ ਜੁੜ ਗਿਆ ਤੇ ਇੱਕ ਜਲਿਆਂਵਾਲੇ ਦਾ ਬਾਗ ਜੋ ਹੈ, ਉੱਥੇ ਜਿਹੜਾ ਸਾਕਾ ਹੋਇਆ, ਉਹ ਉੱਨੀ ਸੌ ਉੱਨੀ ਦੇ ਵਿੱਚ vaisakhi ਵਾਲੇ ਦਿਨ ਜਿਹੜਾ ਉਹ ਉਹ ਸਾਕਾ ਵਰਤਿਆ ਸੀ, ਜਿਸ ਵੇਲੇ ਔਰੰਗ ਨੇ ਜਿਹੜੀ ਅੰਗਰੇਜ਼ਾਂ ਦੀ ਫੌਜ ਉਸ ਨੇ ਬਹੁਤ ਸਾਰਾ ਜਿਹੜਾ ਹੈ ਉਹ ਨੁਕਸਾਨ ਕੀਤਾ ਸੀ ਗੋਲੀਆਂ ਭਰਾ ਕੇ ਆ ਜਨਰਲ ਡਾਇਰ ਨੇ।
ਜਨਰਲ ਡਾਇਰ।
ਤੇ ਉਹ ਉਹ ਜਿਹੜਾ ਹੈਗਾ ਇਹ ਦਿਨ, ਇਸ ਕਰਕੇ ਹੋਰ ਵੀ ਇਹਦੇ ਨਾਲ ਕਈ ਮਹੱਤਵਪੂਰਨ ਜਿਹੜੇ ਦਿਨ ਜੁੜਦੇ ਚਲੇ ਗਏ ਆ। ਤੇ ਅੱਜ ਸ- ਖਾਲਸਾ ਸਿਰਜਣਾ ਦਿਵਸ gurudwara paonta sahib ਵਿਖੇ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਅਪਾਰ ਕਿਰਪਾ ਨਾਲ ਸੰਗਤਾਂ ਬੜੇ ਧੂਮਧਾਮ ਨਾਲ ਮਨਾ ਰਹੀਆਂ ਹਨ ਅਤੇ ਸਵੇਰ ਤੋਂ ਹੀ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਤੇ ਉਪਰੰਤ ਸ- ਗੁਰਬਾਣੀ ਦਾ ਹਰਜਸ ਕੀਰਤਨ ਤੇ ਹੁਣ ਸਾਰਾ ਦਿਨ ਦੀਵਾਨ ਜਿਹੜਾ ਹੈ ਉਹ ਸੱਜੇਗਾ। ਸੰਗਤਾਂ ਬੜੀਆਂ ਹੁੰਮ ਹੁਮਾ ਕੇ ਦਰਸ਼ਨਾਂ ਲਈ ਪਹੁੰਚ ਰਹੀਆਂ ਹਨ ਅਤੇ ਗੁਰੂ ਕੇ ਲੰਗਰ ਅਟੁੱਟ ਵਰਤੇ ਜਾਏ ਜਾ ਰਹੇ ਹਨ ਅਤੇ ਸੰਗਤਾਂ ਆਪਣਾ ਲਾਹਾ ਪ੍ਰਾਪਤ ਕਰ ਰਹੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਭਾਈ ਗੁਰਮੀਤ ਸਿੰਘ ਜੀ ਆਪ ਜੀ ਦੀ vaisakhi ਬਾਰੇ ਆਪਣੇ ਵਿਚਾਰ ਸਾਂਝੇ ਕਰ ਰਹੇ ਨੇ। ਭਾਈ ਸਾਹਿਬ ਭਾਈ ਗੁਰਮੀਤ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਸਥਾਨ ਦਰਬਾਰ ਸ੍ਰੀ paonta sahib ਵਿਖੇ vaisakhi ਦਾ ਤਿਉਹਾਰ ਖਾਲਸਾ ਸਾਜਨਾ ਦਿਵਸ, ਜੋ ਕਿ ਸਾਹਿਬ ਕਮਾਲ ਸਾਹਿਬ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਸੋਲਾਂ ਸੌ ਨੜਿਨਵੇਂ ਦੀ vaisakhi ਵਾਲੇ ਦਿਨ ਖਾਲਸਾ ਪ੍ਰਗਟ ਕੀਤਾ, ਉਹ ਤਿਉਹਾਰ ਬੜੀ ਹੀ ਸ਼ਰਧਾ ਤੇ ਉਤਸ਼ਾਹ ਨਾਲ ਮਨਾ ਰਹੇ ਆ। ਦੂਰ ਦੁਰੇਡੇ ਤੋਂ ਸੰਗਤਾਂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਦਰ 'ਤੇ ਨਤਮਸਤਕ ਹੋ ਰਹੀਆਂ ਹਨ। ਰਾਗੀ ਢਾਡੀ ਪ੍ਰਚਾਰਕ ਅਤੇ ਆਉਣ ਵਾਲੀਆਂ ਸੰਗਤਾਂ ਲਈ ਪ੍ਰਬੰਧਕ ਕਮੇਟੀ ਗੁਰਦੁਆਰਾ ਸ੍ਰੀ paonta sahib ਵੱਲੋਂ ਵਿਸ਼ੇਸ਼ ਤੌਰ 'ਤੇ ਗੁਰੂ ਕੇ ਲੰਗਰ ਸਜ ਕੇ ਸਜਾਏ ਗਏ ਹਨ। ਸੰਗਤਾਂ ਦੇ ਆਉਣ ਨੂੰ ਦੇਖਦੇ ਹੋਏ ਉਚੇਚੇ ਪ੍ਰਬੰਧ ਕੀਤੇ ਗਏ ਸਨ। ਸਾਰੀਆਂ ਸੰਗਤਾਂ ਨੂੰ ਖਾਲਸਾ ਸਾਜਨਾ ਦਿਵਸ vaisakhi ਦੀ ਲੱਖ ਲੱਖ ਵਧਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਸਭ ਕਿਛ ਜਾਣਦਾ, ਸਿਰ ਲੋਕ ਘਟ ਦੀਜੈ, ਜਿਤਾ ਨਾਨਕ ਦੁਖ ਯਥਾ ਸ਼ੁਧ ਹੈ। ਹਰ ਭਗਤ ਹਰ ਲੀਜੈ, ਹਰ ਭਗਤ ਹਰ ਲੀਜੈ, ਲੀਜੈ।
Live Tej Channel ਲਈ ਹਰਬਖਸ਼ ਸਿੰਘ ਦੀ ਰਿਪੋਰਟ।